ਹਾਂਜੀ ਦੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਅਸੀਂ ਅਲਵਰ, ਰਾਜਸਥਾਨ।
ਅਲਵਰ, ਰਾਜਸਥਾਨ ਤੋਂ।
ਹਾਂਜੀ।
ਤੁਸੀਂ ਬੋਡੀ ਸਰਵਿਸ ਤੇ ਅਸੀਂ ਪੰਜ ਜੂਸ ਤੁਹਾਨੂੰ ਦਿੱਤੇ ਸੀਗੇ, ਮੇਰੇ ਖਿਆਲ ਪੰਜ ਕੁ ਮਹੀਨੇ ਪਹਿਲਾਂ।
ਹਾਂਜੀ।
ਉਦੋਂ ਕਿਆ ਦਿੱਕਤ ਸੀ ਤੁਹਾਨੂੰ?
ਉਦੋਂ ਮੈਨੂੰ ਥਾਇਰਡ ਦੀ ਪ੍ਰੋਬਲਮ ਸੀ ਔਰ ਮੇਰੇ ਦਰਦ ਰਹਿੰਦੀ ਸੀ ਛਾਤੀ 'ਚ ਬਹੁਤ ਜ਼ਿਆਦਾ।
ਛਾਤੀ 'ਚ ਦਰਦ ਰਹਿੰਦੀ ਸੀ ਤੇ ਥਾਇਰਾਇਡ ਦੀ ਪ੍ਰੋਬਲਮ ਸੀਗੀ।
ਹਾਂਜੀ। ਹਾਂਜੀ।
ਉਹ ਕਿੰਨੇ ਕੀ ਸਾਲਾਂ ਤੋਂ ਚੱਲੀ ਆ ਰਹੀ ਸੀਗੀ ਦਿੱਕਤ?
ਤੇ ਹੋ ਹੀ ਗਏ ਦਸ ਬਾਰਾਂ ਸਾਲ।
ਦਸ ਬਾਰਾਂ ਸਾਲ ਤੋਂ।
ਹਾਂਜੀ।
ਤੇ ਜਿਵੇਂ ਤੁਸੀਂ ਬੋਡੀ ਸਰਵਿਸ ਦੇ ਪੰਜ ਜੂਸ ਯੂਜ਼ ਕੀਤੇ ਹੈ, ਤਾਂ ਅੱਜ ਤੁਸੀਂ ਫਿਰ ਕਿੱਦਾਂ ਫੀਲ ਕਰ ਰਹੇ ਹੋ? ਪੰਜ ਕੁ ਮਹੀਨੇ ਹੋ ਚੁੱਕੇ ਤੁਹਾਨੂੰ।
ਹਾਂਜੀ, ਵਧੀਆ।
ਵਧੀਆ ਫੀਲ ਕਰ ਰਹੇ ਹੋ। ਤੁਸੀਂ ਸਿਰਫ ਮੇਰਾ ਖਿਆਲ ਇੱਕ ਮਹੀਨੇ ਇੱਕ ਹੀ ਕੋਰਸ ਪੂਰਾ ਕੀਤਾ ਪੰਜਾਹ ਦਿਨ ਦਾ।
ਹਾਂਜੀ।
ਅਗਲਾ ਕੋਰਸ ਵੀ ਨਹੀਂ ਪੂਰਾ ਕੀਤਾ, ਪਰ ਤੁਸੀਂ ਠੀਕ ਹੋ ਗਏ।
ਨਹੀਂ। ਹੁਣ ਠੀਕ ਹੋ।
ਤੇ ਦੇਖੋ, ਹੁਣ ਤੁਹਾਡੀ ਜਿਹੜੀ ਵੀਡੀਓ ਹੈ ਨਾ, ਅਸੀਂ ਸੋਸ਼ਲ ਮੀਡੀਆ ਤੋਂ ਵਾਇਰਲ ਕਰਨੀ ਹੈ, ਕਿਉਂਕਿ ਬਹੁਤ ਸਾਰੇ ਲੋਕ ਪਰੇਸ਼ਾਨ ਹੈ ਅੱਜ।
ਹਾਂਜੀ।
ਪਰ ਜੇ ਆਪਾਂ ਇਹ ਦੇਖੀਏ ਵੀ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ, ਵੀ ਬੋਡੀ ਸਰਵਿਸ ਉਹਨਾਂ ਵਾਸਤੇ ਕਿੱਦਾਂ ਦਾ ਰਹੇਗਾ, ਵੀ ਯੂਜ਼ ਕਰਨਾ ਚਾਹੀਦਾ, ਉਹਨਾਂ ਨੂੰ ਫਾਇਦਾ ਮਿਲੇਗਾ, ਕਿਉਂਕਿ ਤੁਸੀਂ ਇੱਕ ਪੈਕ ਦੇ ਨਾਲ ਠੀਕ ਹੋ ਗਏ ਹੋ।
ਹਾਂਜੀ।
ਵੀ ਤੁਹਾਡੇ ਅਕੋਰਡਿੰਗ ਦੱਸੋ ਤੁਸੀਂ ਵੀ ਯੂਜ਼ ਕਰਨਾ ਚਾਹੀਦਾ ਉਹਨਾਂ ਨੂੰ?
ਹਾਂਜੀ। ਕਰਨਾ ਚਾਹੀਦਾ ਜੀ।
ਕਰਨਾ ਚਾਹੀਦਾ ਆ, ਵੀ ਬਿਮਾਰ ਹੋਣ ਤੋਂ ਪਹਿਲਾਂ ਆਪਾਂ ਉਸ ਨੂੰ ਯੂਜ਼ ਕਰਵਾ ਲਈਏ ਤਾਂ ਕਿ ਆਪਾਂ ਨੂੰ ਕੋਈ ਦਿੱਕਤ ਹੀ ਨਾ ਆਵੇ।
ਹਾਂਜੀ।
ਇਹੀ ਕਹਿ ਸਕਦੇ ਹਾਂ ਆਪਾਂ।
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਤੁਹਾਡੀ ਆਪਣੀ ਜਿਹੜੀ ਵੀਡੀਓ ਬਣੀ ਹੈ, ਉਹ ਆਪਾਂ ਅੱਜ ਲੋਕਾਂ 'ਚ ਸ਼ੇਅਰ ਕਰਾਂਗੇ ਤਾਂ ਕਿ ਉਹਨਾਂ ਨੂੰ ਵੀ ਕੋਈ ਨਾ ਕੋਈ ਫਾਇਦਾ ਜ਼ਰੂਰ ਹੋਵੇ, ਕਿਉਂਕਿ ਹਰ ਕੋਈ ਅੱਜ ਕਿਸੇ ਨਾ ਕਿਸੇ ਬਿਮਾਰੀ ਨਾਲ ਗ੍ਰਸਿਤ ਹੈ।
ਹਾਂਜੀ।
So thank you, thank you ਤੁਹਾਡਾ।